ਹਾਂਜੀ ਪਿਆਰੇ ਸਾਥੀਓ, ਅੱਜ ਆਪਾਂ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਰਸੀਦੀ ਟਿਕਟ ਦਾ ਅਗਲਾ ਭਾਗ ਪੜ੍ਹਾਂਗੇ। ਪਹਿਲਾ ਸੁਪਨਾ। ਮੁੜ ਮੁੜ ਕੇ ਕੋਈ ਪਾਣੀ ਦਾ ਕੰਢਾ ਦਿਸਦਾ ਸੀ, ਜਿੱਥੇ ਉੱਚਾ ਉੱਚਾ ਸਰਕੜਾ ਉੱਗਿਆ ਹੁੰਦਾ ਸੀ। ਮੈਂ ਆਪਣੇ ਹਾਣ ਦੀਆਂ ਛੋਟੀਆਂ ਛੋਟੀਆਂ ਕੁੜੀਆਂ ਨਾਲ ਉੱਥੇ ਖਲੋਤੀ ਹੁੰਦੀ ਤੇ ਉੱਥੇ ਕੋਈ ਆ ਜਾਂਦਾ। ਅਸੀਂ ਸਾਰੇ ਰਲ ਕੇ ਲੁਕਣ ਮੀਟੀ ਖੇਡਦੇ। ਉਹਦੇ ਸਿਰ ਜਦੋਂ ਮਿੱਟੀ ਆ ਜਾਂਦੀ, ਅਸੀਂ ਸਾਰੀਆਂ ਕੁੜੀਆਂ ਸਰਕੜੇ ਵਿੱਚ ਜਿੱਥੇ ਥਾਂ ਲੱਭਦੀ ਲੁਕ ਜਾਂਦੀਆਂ। ਸਾਰੀਆਂ ਸੋਚਦੀਆਂ ਹੋਣਗੀਆਂ ਕਿ ਉਹ ਖੇਡ ਵਿੱਚ ਕਿਸੇ ਨੂੰ ਪਕੜਾਈ ਨਾ ਦੇਣ, ਪਰ ਮੇਰੇ ਸੁਪਨੇ ਵਿੱਚ ਉਲਟੀ ਗੱਲ ਹੁੰਦੀ ਸੀ। ਉੱਚੇ ਉੱਚੇ ਸਰਕੜੇ ਵਿੱਚ ਲੁਕੀ ਦਾ ਦਿਲ ਧੜਕਦਾ ਰਹਿੰਦਾ। ਮੈਂ ਸੋਚਦੀ, ਉਹ ਹੋਰ ਕਿਸੇ ਨੂੰ ਨਾ ਲੱਭੇ, ਮੈਨੂੰ ਲੱਭ ਲਵੇ, ਮੈਂ ਉਹਨੂੰ ਪਕੜਾਈ ਦੇ ਜਾਵਾਂ। ਤੇ ਫੇਰ ਉਹ ਸੱਚੀ ਮੁੱਚੀ ਉੱਥੇ ਆ ਜਾਂਦਾ ਜਿੱਥੇ ਮੈਂ ਲੁਕੀ ਹੁੰਦੀ ਤੇ ਆਖਦਾ, ਵੇਖ, ਮੈਂ ਤੈਨੂੰ ਲੱਭ ਲਿਆ ਏ। ਠੀਕ ਉਸੇ ਵੇਲੇ ਜਿਸ ਵੇਲੇ ਉਹ ਮੇਰਾ ਹੱਥ ਫੜ ਰਿਹਾ ਹੁੰਦਾ ਤੇ ਮੇਰੀ ਸਾਰੀ ਜਾਨ ਮੇਰੇ ਹੱਥ ਵਿੱਚ ਧੜਕ ਰਹੀ ਹੁੰਦੀ, ਮੈਨੂੰ ਜਾਗ ਆ ਜਾਂਦੀ। ਇਹ ਸੁਪਨਾ ਕਰੀਬ ਰੋਜ਼ ਆਉਂਦਾ ਸੀ ਤੇ ਉਹ ਮਿੱਟੀ ਦੇਣ ਵਾਲਾ ਪਤਾ ਨਹੀਂ ਕੌਣ ਸੀ। ਹੋਣੀ ਦਾ ਪਰਛਾਵਾਂ। ਘਰ ਵਿੱਚ ਤਾਂ ਨਹੀਂ, ਪਰ ਚੌਂਕੇ ਵਿੱਚ ਨਾਨੀ ਦਾ ਰਾਜ ਹੁੰਦਾ ਸੀ। ਸਭ ਤੋਂ ਪਹਿਲੀ ਬਗਾਵਤ ਮੈਂ ਉਹਦੇ ਰਾਜ ਵਿੱਚ ਕੀਤੀ ਸੀ। ਵੇਖਦੀ ਸਾਂ ਕਿ ਚੌਂਕੇ ਦੀ ਇੱਕ ਪਰਛੱਤੀ ਉੱਤੇ ਤਿੰਨ ਗਲਾਸ, ਬਾਕੀ ਭਾਂਡਿਆਂ ਨਾਲੋਂ ਸੇਕੇ ਹੋਏ, ਹਮੇਸ਼ਾ ਇੱਕ ਗੁੱਠ ਵਿੱਚ ਪਏ ਰਹਿੰਦੇ ਸਨ। ਇਹ ਗਿਲਾਸ ਸਿਰਫ਼ ਉਦੋਂ ਪਰਛੱਤੀ ਤੋਂ ਲਾਹੇ ਜਾਂਦੇ ਸਨ ਜਦੋਂ ਪਿਤਾ ਜੀ ਦੇ ਮੁਸਲਮਾਨ ਦੋਸਤ ਆਉਂਦੇ ਸਨ ਤੇ ਉਹਨਾਂ ਨੂੰ ਚਾਹ ਲੱਸੀ ਪਿਆਣੀ ਹੁੰਦੀ ਸੀ, ਤੇ ਉਸ ਤੋਂ ਪਿੱਛੋਂ ਮਾਂਜ ਧੋ ਕੇ ਫਿਰ ਉੱਥੇ ਰੱਖ ਦਿੱਤੇ ਜਾਂਦੇ ਸਨ। ਸੋ ਤਿੰਨਾਂ ਗਲਾਸਾਂ ਨਾਲ ਮੈਂ ਵੀ ਇੱਕ ਚੌਥੇ ਗਲਾਸ ਵਾਂਗ ਰਲ ਗਈ ਤੇ ਅਸੀਂ ਸਾਰੇ ਨਾਨੀ ਨਾਲ ਲੜ ਪਏ। ਉਹ ਗਲਾਸ ਵੀ ਬਾਕੀ ਭਾਂਡਿਆਂ ਨੂੰ ਨਹੀਂ ਸਨ ਸੋਹ ਸਕਦੇ। ਮੈਂ ਵੀ ਜਿੱਦ ਬੰਨ੍ਹ ਲਈ ਕਿ ਮੈਂ ਹੋਰ ਕਿਸੇ ਭਾਂਡੇ ਵਿੱਚ ਨਾ ਪਾਣੀ ਪੀਣਾ ਹੈ, ਨਾ ਦੁੱਧ ਚਾਹ। ਨਾਨੀ ਉਹਨਾਂ ਗਲਾਸਾਂ ਨੂੰ ਸੱਖਣਿਆਂ ਰੱਖ ਸਕਦੀ ਸੀ, ਪਰ ਮੈਨੂੰ ਭੁੱਖਿਆਂ ਜਾਂ ਤਿਹਾਇਆਂ ਨਹੀਂ ਸੀ ਰੱਖ ਸਕਦੀ। ਸੋ ਗੱਲ ਪਿਤਾ ਜੀ ਤੱਕ ਪਹੁੰਚ ਗਈ। ਪਿਤਾ ਜੀ ਨੂੰ ਇਸ ਤੋਂ ਪਹਿਲਾਂ ਪਤਾ ਨਹੀਂ ਸੀ ਕਿ ਕੋਈ ਗਲਾਸ ਇਸ ਤਰ੍ਹਾਂ ਵੱਖਰੇ ਰੱਖੇ ਜਾਂਦੇ ਹਨ। ਉਹਨਾਂ ਨੂੰ ਪਤਾ ਲੱਗਾ ਤਾਂ ਮੇਰੀ ਬਗਾਵਤ ਸਫਲ ਹੋ ਗਈ। ਫੇਰ ਨਾ ਕੋਈ ਭਾਂਡਾ ਹਿੰਦੂ ਰਿਹਾ, ਨਾ ਮੁਸਲਮਾਨ। ਉਸ ਪਲ ਨਾ ਨਾਨੀ ਨੂੰ ਪਤਾ ਸੀ, ਨਾ ਮੈਨੂੰ, ਕਿ ਵੱਡੀ ਹੋ ਕੇ ਜ਼ਿੰਦਗੀ ਦੇ ਕਈ ਵਰ੍ਹੇ ਜਿਹਦੇ ਮੂੰਹ ਨੂੰ ਇਸ਼ਕ ਕਰਾਂਗੀ, ਉਹ ਉਸੇ ਮਜ਼ਹਬ ਦਾ ਹੋਵੇਗਾ, ਜਿਹੜੇ ਮਜ਼ਹਬ ਦੇ ਲੋਕਾਂ ਲਈ ਘਰ ਦੇ ਭਾਂਡੇ ਵੀ ਸੇਕ ਦਿੱਤੇ ਜਾਂਦੇ ਸਨ। ਹੋਣੀ ਦਾ ਮੂੰਹ ਅਜੇ ਤੱਕਿਆ ਨਹੀਂ ਸੀ, ਪਰ ਸੋਚਦੀ ਹਾਂ ਉਸ ਪਲ ਖ਼ੌਰੇ ਉਹਦਾ ਹੀ ਪਰਛਾਵਾਂ ਸੀ ਜਿਹੜਾ ਬਚਪਨ ਵਿੱਚ ਤੱਕਿਆ ਸੀ। ਪਰਛਾਵੇਂ ਬਹੁਤ ਵੱਡੀ ਹਕੀਕਤ ਹੁੰਦੇ ਹਨ, ਮੂੰਹ ਵੀ ਹਕੀਕਤ ਹੁੰਦੇ ਹਨ, ਪਰ ਕਿੰਨਾ ਚਿਰ?
ਪਰਛਾਵੇਂ ਜਿੰਨਾ ਚਿਰ ਤੁਸੀਂ ਚਾਹੋ। ਚਾਹੋ ਤਾਂ ਸਾਰੀ ਉਮਰ। ਵਰ੍ਹੇ ਆਉਂਦੇ ਹਨ, ਲੰਘ ਜਾਂਦੇ ਹਨ, ਖਲੋਂਦੇ ਨਹੀਂ। ਪਰ ਕਈ ਪਰਛਾਵੇਂ ਜਿੱਥੇ ਕਦੀ ਖਲੋਂਦੇ ਹਨ, ਉੱਥੇ ਹੀ ਖਲੋਤੇ ਰਹਿੰਦੇ ਹਨ। ਉਂਜ ਤਾਂ ਹਰ ਪਰਛਾਵਾਂ ਕਿਸੇ ਵਜੂਦ ਦਾ ਪਰਛਾਵਾਂ ਹੁੰਦਾ ਹੈ, ਵਜੂਦ ਦਾ ਮੁਹਤਾਜ। ਪਰ ਕਈ ਪਰਛਾਵੇਂ ਇਹੋ ਜਿਹੇ ਵੀ ਹੁੰਦੇ ਹਨ ਜੋ ਇਸ ਨੇਮ ਤੋਂ ਬਾਹਰ ਹੁੰਦੇ ਹਨ, ਵਜੂਦ ਤੋਂ ਵੀ ਸੁਤੰਤਰ। ਤੇ ਇੰਜ ਵੀ ਕਿ ਇੱਕ ਪਰਛਾਵਾਂ ਪਤਾ ਨਹੀਂ ਕਿੱਥੋਂ ਤੇ ਕਿਹੜੇ ਵਜੂਦ ਨਾਲੋਂ ਟੁੱਟ ਕੇ ਤੁਹਾਡੇ ਕੋਲ ਆ ਜਾਂਦਾ ਹੈ ਤੇ ਤੁਸੀਂ ਉਸ ਪਰਛਾਵੇਂ ਨੂੰ ਲੈ ਕੇ ਦੁਨੀਆਂ ਵਿੱਚ ਘੁੰਮਦੇ ਰਹਿੰਦੇ ਹੋ ਤੇ ਲੱਭਦੇ ਰਹਿੰਦੇ ਹੋ ਕਿ ਇਹ ਜਿਹੜੇ ਵਜੂਦ ਨਾਲੋਂ ਟੁੱਟਿਆ ਸੀ, ਉਹ ਕਿਹੜਾ ਹੈ। ਭੁਲੇਖਿਆਂ ਦਾ ਕੀ ਹੈ, ਪੈ ਜਾਂਦੇ ਹਨ। ਤੁਸੀਂ ਇਹ ਪਰਛਾਵਾਂ ਗ਼ੈਰਾਂ ਦੇ ਗਲ ਨਾਲ ਵੀ ਲਾ ਕੇ ਵੇਖਦੇ ਹੋ, ਕੀ ਪਤਾ ਮੇਚੇ ਦਾ ਹੋਵੇ। ਨਹੀਂ ਹੁੰਦਾ, ਨਾ ਸਹੀ, ਤੁਸੀਂ ਫੇਰ ਉਹਨੂੰ ਹਨੇਰੇ ਜਿਹੇ ਨੂੰ ਫੜ ਕੇ ਉੱਥੋਂ ਤੁਰ ਪੈਂਦੇ ਹੋ। ਮੇਰੇ ਕੋਲ ਵੀ ਇੱਕ ਪਰਛਾਵਾਂ ਸੀ। ਨਾਂ ਦਾ ਕੀ ਹੁੰਦਾ ਏ, ਉਹਦਾ ਇੱਕ ਨਾਂ ਵੀ ਰੱਖ ਲਿਆ ਸੀ, ਰਾਜਨ। ਘਰ ਵਿੱਚ ਇੱਕ ਨੇਮ ਹੁੰਦਾ ਸੀ ਕਿ ਸੌਣ ਲੱਗਿਆਂ ਕੀਰਤਨ ਸੋਹਿਲੇ ਦਾ ਪਾਠ ਕਰਨਾ ਹੁੰਦਾ ਸੀ। ਇਹਦੇ ਲਈ ਪਿਤਾ ਜੀ ਦਾ ਵਿਸ਼ਵਾਸ ਸੀ ਕਿ ਜਿਉਂ-ਜਿਉਂ ਇਹਦੀਆਂ ਤੁਕਾਂ ਪੜ੍ਹਦੇ ਜਾਓ, ਤੁਹਾਡੇ ਦੁਆਲੇ ਇੱਕ ਕਿਲ੍ਹਾ ਉਸਰਦਾ ਜਾਂਦਾ ਹੈ ਤੇ ਪਾਠ ਦੇ ਖ਼ਤਮ ਹੁੰਦਿਆਂ ਹੀ ਤੁਸੀਂ ਸਾਰੀ ਰਾਤ ਇੱਕ ਕਿਲ੍ਹੇ ਦੀ ਹਿਫ਼ਾਜ਼ਤ ਵਿੱਚ ਹੁੰਦੇ ਹੋ। ਫੇਰ ਸਾਰੀ ਰਾਤ ਬਾਹਰੋਂ ਕਿਸੇ ਦੀ ਮਜਾਲ ਨਹੀਂ ਹੁੰਦੀ ਕਿ ਉਹ ਉਸ ਕਿਲ੍ਹੇ ਵਿੱਚ ਦਾਖ਼ਲ ਹੋ ਸਕੇ। ਸੋ ਤੁਸੀਂ ਸਭ ਤਰ੍ਹਾਂ ਦੀਆਂ ਸੋਚਾਂ ਤੋਂ ਸੁਤੰਤਰ ਹੋ ਕੇ ਸਾਰੀ ਰਾਤ ਸੌਂਦੇ ਹੋ। ਇਹ ਪਾਠ ਸੌਣ ਲੱਗਿਆਂ ਕਰਨਾ ਹੁੰਦਾ ਸੀ। ਅੱਖਾਂ ਨੀਂਦਰ ਨਾਲ ਭਰੀਆਂ ਹੁੰਦੀਆਂ ਸਨ, ਐਨੀਆਂ ਕਿ ਨੀਂਦਰ ਦੇ ਗ਼ਲਬੇ ਵਿੱਚ ਇਹ ਅਧੂਰਾ ਵੀ ਰਹਿ ਸਕਦਾ ਸੀ। ਸੋ ਇਸ ਬਾਰੇ ਉਹਨਾਂ ਦਾ ਕਹਿਣਾ ਸੀ ਕਿ ਆਖ਼ਰੀ ਤੁਕ ਤੱਕ ਇਹ ਪੂਰਾ ਕਰਨਾ ਹੁੰਦਾ ਹੈ। ਜੇ ਆਖ਼ਰੀ ਤੁਕਾਂ ਤੱਕ ਵੀ ਸੁਟਕ ਜਾਣ ਤਾਂ ਕਿਲ੍ਹਾਬੰਦੀ ਵਿੱਚ ਕੋਈ ਵਿੱਥ ਵਿਰਲ ਰਹਿ ਜਾਂਦੀ ਹੈ, ਜਿਸ ਲਈ ਉਹ ਪੂਰੀ ਹਿਫ਼ਾਜ਼ਤ ਨਹੀਂ ਦੇ ਸਕਦਾ। ਸੋ ਆਖ਼ਰੀ ਤੁਕ ਤੱਕ ਇਹ ਪਾਠ ਕਰਨਾ ਹੁੰਦਾ ਸੀ। ਬਹੁਤ ਬੱਚੀ ਸਾਂ, ਫ਼ਿਕਰ ਹੋਇਆ ਕਿ ਇਸ ਪਾਠ ਤੋਂ ਬਾਅਦ ਮੇਰੇ ਦੁਆਲੇ ਕਿਲ੍ਹਾ ਉਸਰ ਜਾਏਗਾ ਤਾਂ ਫਿਰ ਰਾਜਨ ਮੇਰੇ ਸੁਪਨੇ ਵਿੱਚ ਕਿਸ ਤਰ੍ਹਾਂ ਆਵੇਗਾ? ਮੈਂ ਕਿਲ੍ਹੇ ਦੇ ਅੰਦਰ ਹੋਵਾਂਗੀ, ਉਹ ਕਿਲ੍ਹੇ ਤੋਂ ਬਾਹਰ ਰਹਿ ਜਾਏਗਾ। ਸੋ ਸੋਚਿਆ ਕਿ ਪਾਠ ਮੂੰਹ ਜ਼ੁਬਾਨੀ ਚੇਤੇ ਹੈ, ਆਪਣੀ ਮੰਜੀ ਉੱਤੇ ਬਹਿ ਕੇ ਹੌਲੀ ਜਿਹੀ ਕਰਨਾ ਹੈ। ਮੈਂ ਚੇਤੇ ਨਾਲ ਇਹਦੀਆਂ ਕੁਝ ਤੁਕਾਂ ਛੱਡ ਜਾਇਆ ਕਰਾਂਗੀ, ਕਿਲ੍ਹਾ ਪੂਰੀ ਤਰ੍ਹਾਂ ਬੰਦ ਨਹੀਂ ਹੋਵੇਗਾ ਤੇ ਉਸ ਖੁੱਲ੍ਹੀ ਰਹਿ ਗਈ ਥਾਂ ਵਿੱਚੋਂ ਉਹ ਲੰਘ ਆਇਆ ਕਰੇਗਾ। ਪਰ ਪਿਤਾ ਜੀ ਨੇ ਇਸ ਨੇਮ ਦਾ ਰੂਪ ਬਦਲ ਦਿੱਤਾ। ਇਹਦੀ ਥਾਂ ਸਭ ਆਪੋ-ਆਪਣੀ ਮੰਜੀ ਉੱਤੇ ਬਹਿ ਕੇ ਆਪੋ-ਆਪਣਾ ਪਾਠ ਕਰਨ। ਉਹਨਾਂ ਨੇ ਨੇਮ ਬਣਾ ਦਿੱਤਾ ਕਿ ਮੈਂ ਆਪਣੀ ਮੰਜੀ ਉੱਤੇ ਬਹਿ ਕੇ ਉੱਚੀ-ਉੱਚੀ ਪਾਠ ਕਰਾਂਗੀ ਤੇ ਸਭ ਆਪੋ-ਆਪਣੀ ਮੰਜੀ 'ਤੇ ਬਹਿ ਕੇ ਉਸ ਨੂੰ ਸੁਣਨਗੇ। ਇਹ ਸ਼ਾਇਦ ਇਸ ਲਈ ਸੀ ਕਿ ਦੂਰ ਰਿਸ਼ਤੇ ਵਿੱਚੋਂ ਇੱਕ ਲੜਕਾ ਤੇ ਇੱਕ ਛੋਟੀ ਬੱਚੀ ਪਿਤਾ ਜੀ ਕੋਲ ਹੀ ਰਹਿੰਦੇ ਤੇ ਪੜ੍ਹਦੇ ਸਨ ਤੇ ਉਸ ਛੋਟੀ ਬੱਚੀ ਨੂੰ ਇਹ ਪਾਠ ਯਾਦ ਨਹੀਂ ਸੀ ਹੁੰਦਾ। ਸੋ ਪਾਠ ਦੀ ਕੋਈ ਸ਼ਰਤ ਸਤਰ ਵੀ ਛੱਡੀ ਨਹੀਂ ਸੀ ਜਾ ਸਕਦੀ। ਇੱਕ ਦੋ ਵਾਰੀ ਛੱਡਣ ਦੀ ਕੋਸ਼ਿਸ਼ ਕੀਤੀ, ਪਰ ਪਿਤਾ ਜੀ ਨੇ ਭੁੱਲ ਦੀ ਸੋਧ ਕਰਾ ਕੇ ਉਹ ਸਤਰਾਂ ਵੀ ਪੜ੍ਹਵਾ ਦਿੱਤੀਆਂ। ਫੇਰ ਬੜੀਆਂ ਸੋਚਾਂ ਪਿੱਛੋਂ ਇਹ ਹੱਲ ਲੱਭਿਆ ਕਿ ਕੀਰਤਨ ਸੋਹਿਲੇ ਦਾ ਪਾਠ ਕਰਨ ਤੋਂ ਪਹਿਲਾਂ ਮੈਂ ਰਾਜਨ ਨੂੰ ਚਿਤਵ ਕੇ ਆਪਣੇ ਕੋਲ ਬੁਲਾ ਲਿਆ ਕਰਾਂ। ਉਹ ਕਿਲ੍ਹੇ ਦੀਆਂ ਕੰਧਾਂ ਉਸਰਨ ਤੋਂ ਪਹਿਲਾਂ ਕਿਲ੍ਹੇ ਦੇ ਅੰਦਰ ਆ ਜਾਇਆ ਕਰੇ। ਅੱਜ ਲਈ ਇੰਨਾ ਬਹੁਤ, ਧੰਨਵਾਦ।